A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਬੜੇ ਜਾਗਰਣ ਤੁਹਾਨੂੰ ਦਿਖਾਉਂਦੇ ਹਾਂ, ਬੜੀਆਂ ਧਾਰਮਿਕ ਗਤੀਵਿਧੀਆਂ ਤੁਹਾਨੂੰ ਅਸੀਂ ਹਰ ਰੋਜ਼ ਦਿਖਾਉਂਦੇ ਰਹਿੰਦੇ ਹਾਂ। ਸੋ ਅੱਜ ਪਿੰਡ ਆਸਰੋਂ ਰੋਪੜ ਦੇ ਨੇੜੇ ਇੱਥੇ ਪਹੁੰਚੇ ਹਾਂ। ਇੱਥੇ ਇੱਕ ਜਾਗਰਣ ਹੋਣ ਜਾ ਰਿਹਾ। ਸ੍ਰੀ ਸਿੱਧ ਬਾਬਾ ਬਾਲਕ ਨਾਥ ਜਾਗਰਣ ਕਮੇਟੀ ਹੈ ਜੋ ਪਿੰਡ ਆਸਰੋਂ ਦੀ। ਸੋ ਇਹਨਾਂ ਦੇ ਦੁਆਰਾ ਇੱਥੇ 15ਵਾਂ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ ਤੇ ਆਪਾਂ ਇਹਨਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਜੈ ਬਾਬਾ ਬਾਲਕ ਨਾਥ।
ਜੈ ਬਾਬੇ ਬਾਲਕ ਨਾਥ ਦੀ ਜੈ ਜੀ।
ਜੀ, ਅੱਜ ਇਹ ਜਾਗਰਣ ਹੋਣ ਜਾ ਰਿਹਾ ਪਿੰਡ ਆਸਰੋਂ ਦੇ ਵਿੱਚ।
ਹਾਂਜੀ ਜੀ, ਬੜਾ ਮਿਹਨਤ ਕਰਦੇ ਜੀ, ਬੜੀ ਪ੍ਰੇਮ ਨਾਲ ਕਰਦੇ, ਸੇਵਾ ਕਰਦੇ ਜੀ।
ਜੀ।
15 ਹੋਰ ਜੀ ਜਾਗਰਣ ਹੋ ਰਹੇ ਆ।
ਹਾਂਜੀ।
ਇੱਕ ਲੜਕੀ ਦਾ ਵਿਆਹ ਵੀ ਕਰਦੇ ਤੇ ਜੀ।
ਜੀ।
ਐਤਕੀ ਮੌਕਾ ਨਹੀਂ ਮਿਲਿਆ ਜੀ ਉਹਨਾਂ ਨੂੰ, ਲੜਕੀ ਵਾਲਿਆਂ ਨੂੰ।
ਹਾਂਜੀ,
ਹੈਂ ਜੀ। ਅਸੀਂ ਨਾ ਇਹਦਾ ਬੜੇ ਵਿਚਾਰੇ ਇੰਨਾ ਧੰਨਵਾਦ ਇਹਨਾਂ ਦਾ, ਮੁੰਡਿਆਂ ਦਾ।
ਹਾਂਜੀ।
ਵੱਧ ਤੋਂ ਵੱਧ ਧੰਨਵਾਦ ਹੈ ਜੀ ਇਹਨਾਂ ਦਾ।
ਹਾਂਜੀ।
ਹੈਂ ਜੀ।
ਤੇ 15 ਸਾਲ ਤੋਂ ਹੁੰਦਾ ਆ ਰਿਹਾ।
ਹਾਂਜੀ, 15, ਹਰੇਕ ਸਾਲ ਹੀ ਹੁੰਦਾ ਜੀ।
ਹਾਂਜੀ, ਜੀ।
ਹਾਂਜੀ, ਹਰੇਕ ਸਾਲ ਹੁੰਦਾ ਜੀ ਮਹਾਰਾਜ। ਹਾਂਜੀ, ਬਸ ਚਲੋ ਬਸ।
ਬੜੀ ਮਿਹਨਤ ਹੈ ਇਹਨਾਂ ਦੀ।
ਮਿਹਨਤ, ਬਹੁਤ ਮਿਹਨਤ ਹੈ ਜੀ।
ਹਾਂਜੀ।
ਹੈਗੇ ਮੁੰਡੇ ਦਾ, ਕਈ ਮੁੰਡੇ, ਸਾਡਾ ਮੁੰਡਾ ਵੀ ਨਾਲ ਹੀ ਹੈ ਜੀ, ਪੋਤਾ ਮੇਰਾ ਵੀ।
ਠੀਕ ਹੈ ਜੀ।
ਸਭ ਨਾਲ ਹੀ, ਚੰਗੇ ਮੁੰਡੇ ਆ ਜੀ ਸਾਰੇ, ਨੌਜਵਾਨ ਮੁੰਡੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਹਾਂਜੀ, ਜੈ ਬਾਬੇ।
ਜੈ ਬਾਬੇ ਦੀ ਕਿਰਪਾ ਮਹਾਰਾਜ ਜੀ, ਬਾਬਾ
ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਸੋ ਸਭ ਤੋਂ ਪਹਿਲਾਂ A DHIMAN CHANNEL, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਆਸਰੋਂ ਸ੍ਰੀ ਸਿੱਧ ਬਾਬਾ ਬਾਲਕ ਨਾਥ ਜਾਗਰਣ ਕਮੇਟੀ ਦੀ ਤਰਫੋਂ। ਔਰ 15ਵਾਂ ਵਿਸ਼ਾਲ ਬਾਬਾ ਜੀ ਦਾ ਜਾਗਰਣ ਹਰ ਸਾਲ ਦੀ ਤਰ੍ਹਾਂ 2025 ਸੰਨ ਦੇ ਵਿੱਚ ਵੀ ਹੋ ਰਿਹਾ ਹੈ ਜੀ। ਔਰ ਜਾਗਰਣ ਦੇ ਨਾਲ ਨਾਲ ਹਰ ਸਾਲ ਇੱਕ ਲੋੜਵੰਦ ਕੰਨਿਆ ਦਾ ਵਿਆਹ ਵੀ ਕੀਤਾ ਜਾਂਦਾ ਹੈ ਜੀ। ਸੋ ਸਾਡੀ ਪ੍ਰਬੰਧਕ ਕਮੇਟੀ ਦੀ ਤਰਫੋਂ ਹੋਰ ਵੀ ਬਾਬਾ ਜੀ ਦੇ ਭੰਡਾਰੇ ਵੀ ਹਰ ਸਾਲ ਕਰਵਾਏ ਜਾਂਦੇ ਹਨ ਜੀ। ਉਹ ਸੰਗਤ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਔਰ ਵੈਸੇ ਵੀ ਜੇ ਕਿਤੇ ਕੋਈ ਬਿਮਾਰ ਠਮਾਰ ਹੋਵੇ, ਜ਼ਿਆਦਾ ਸੀਰੀਅਸ ਹੋਵੇ, ਤਾਂ ਸਾਡੀ ਪ੍ਰਬੰਧਕ ਕਮੇਟੀ ਹੈ ਜੋ ਹਰ ਸਾਲ ਉਹਨਾਂ ਦਾ ਸਹਿਯੋਗ ਵੀ ਕਰ ਦਿੰਦੀ ਹੈ ਜੀ। ਜਿੰਨੇ ਜੋਗੇ ਹੈਗੇ ਆ ਹਰ ਸਾਲ ਕਰ ਦਿੰਦੇ ਜੀ।
ਲੋਕ ਭਲਾਈ ਦੇ ਕੰਮ ਕਰਦੇ ਰਹਿੰਦੇ।
ਲੋਕ ਭਲਾਈ ਦੇ ਕੰਮ ਕਰਦੇ ਰਹਿੰਦੇ। ਵੈਸੇ ਵੀ ਜੇ ਕੋਈ ਜੰਗਲੀ ਜੀਵ ਦੀ ਗੱਲ ਕਰੀਏ ਤਾਂ ਉਹਨਾਂ ਵਾਸਤੇ ਜੰਗਲ ਦੇ ਵਿੱਚ ਇਸ ਤਰ੍ਹਾਂ ਦੇ ਪੁਆਇੰਟ ਲਵਾ ਦਿੱਤੇ ਆ ਵੀ ਉਹਨਾਂ ਨੂੰ ਪਾਣੀ ਦੀ ਸਮੱਸਿਆ ਬਿਲਕੁਲ ਖਤਮ ਕਰ ਦਿੱਤੀ ਆ, ਜਿੰਨੇ ਜੋਗੇ ਹੈਗੇ ਆ। ਔਰ ਜੰਗਲ ਦੇ ਵਿੱਚ ਨੂੰ ਅਸੀਂ ਪੈਪ ਪਾਇਆ ਆਪਣੀ ਪ੍ਰਬੰਧਕ ਕਮੇਟੀ ਤਰਫੋਂ, 850 ਫੁੱਟ ਪੈਪ ਪਿਆ ਜੀ ਉੱਥੇ ਨੂੰ ਜੰਗਲੀ ਜੀਵਾਂ ਦੇ ਵਾਸਤੇ।
ਅੱਛਾ ਜੀ।
ਹਾਂਜੀ, ਉਹ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਕੀਤਾ ਹੈ ਜੀ।
ਹਾਂਜੀ,
ਅਸੀਂ ਕਰਨ ਜੋਗੇ ਕੁਛ ਨਹੀਂ ਹੈਗੇ ਇਕੱਲੇ। ਠੀਕ ਹੈ ਜੀ। ਬਾਕੀ
ਤੇ ਸਹਿਯੋਗ ਕਿਹਦਾ ਕਿਹਦਾ ਹੈ?
ਸਹਿਯੋਗ ਸਾਰੇ ਨਗਰ ਦਾ ਸਹਿਯੋਗ ਹੈ ਜੀ। ਹੋਰ NRI ਵੀਰਾਂ ਦਾ ਸਹਿਯੋਗ ਵੀ ਹੈਗਾ ਆ। ਠੀਕ ਹੈ, ਕੁਛ ਬਾਹਰੋਂ ਵੀ ਆਲੇ ਦੁਆਲੇ ਜਿੰਨੇ ਹੈਗੇ ਸੰਗਤ ਜਿੰਨੀ ਵੀ ਆਉਂਦੀ ਬਾਹਰੋਂ ਵੀ, ਚਾਹੇ ਕੋਈ ਰਿਸ਼ਤੇਦਾਰ ਲਾ ਲਈਏ, ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੁੰਦਾ ਹੈ। ਹਾਂਜੀ।
ਵੀਰ ਜੀ, ਜੈ ਬਾਬੇ ਦੀ।
ਜੈ ਬਾਬੇ ਦੀ, ਜੈ।
ਕੀ ਨਾਮ ਹੈ ਜੀ ਆਪਣਾ?
ਜਸਵੀਰ ਸਿੰਘ ਹੈ ਜੀ।
ਜੀ, ਸੋ ਅੱਜ ਇਹ ਜਾਗਰਣ ਹੋ ਰਿਹਾ ਪਿੰਡ ਆਸਰੋਂ ਦੇ ਵਿੱਚ।
ਹਾਂਜੀ।
ਤੁਸੀਂ ਵੀ ਬੜਾ ਸਹਿਯੋਗ ਕਰ ਰਹੇ ਹੋ, ਕੀ ਕਹੋਗੇ ਇਸ ਜਾਗਰਣ ਦੇ ਬਾਰੇ?
ਇਸ ਜਾਗਰਣ ਦੇ ਵਿੱਚ ਅਸੀਂ ਹਰ ਸਾਲ ਦੀ ਤਰ੍ਹਾਂ ਗਰੀਬ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਆ। ਬਾਬਾ ਜੀ ਦੀ ਜੋਤ ਦਿਓਟ ਸਿੱਧ ਤੋਂ ਲੈ ਕੇ ਆਉਂਦੇ ਆ ਹਰ ਸਾਲ ਦੀ ਤਰ੍ਹਾਂ। ਅਸੀਂ ਹਰ ਸੰਗਤ ਨੂੰ, ਹਰ ਪਿੰਡ ਵਾਸੀਆਂ ਨੂੰ, ਜਿੰਨੀ ਵੀ ਦੁਨੀਆ ਇਸ ਜਾਗਰਣ ਦੇ ਨਾਲ ਜੁੜੀ ਹੋਈ ਹੈ, ਸਭ ਦਾ ਧੰਨਵਾਦ ਕਰਦੇ ਆ, ਕਿਉਂਕਿ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਹਰ ਸਾਲ ਇਸ ਮਹੀਨੇ ਦੇ ਵਿੱਚ ਬਾਬਾ ਜੀ ਦਾ ਜਾਗਰਣ ਬੜੀ ਧੂਮ-ਧਾਮ ਦੇ ਨਾਲ ਕਰਾਉਂਦੇ ਆ ਜੀ। ਸੰਗਤਾਂ ਨੂੰ ਹਰ ਸਾਲ ਦੀ ਤਰ੍ਹਾਂ ਮੇਰੇ ਵੱਲੋਂ ਜੈ ਬਾਬੇ ਦੀ, ਜੈ ਬਾਬੇ।
ਆਪਣਾ ਸ਼ੁਭ ਨਾਮ?
ਮੱਖਣ ਸਿੰਘ ਹੈ ਜੀ।
ਜੀ, ਮੱਖਣ ਸਿੰਘ ਜੀ, ਬੜੀ ਸੇਵਾ ਭਾਵਨਾ ਦੇ ਨਾਲ ਤੁਸੀਂ ਲੱਗੇ ਹੋਏ ਹੋ। ਜੋਤ ਵੀ ਪਿੰਡ ਦੇ ਵਿੱਚ ਸਾਰੇ ਜੋਤ ਦੇ ਦਰਸ਼ਨ ਕਰਾਏ ਨੇ ਪਿੰਡ ਵਾਲਿਆਂ ਨੂੰ।
ਹਾਂਜੀ, ਬਿਲਕੁਲ ਜੀ।
ਕੀ ਕਹੋਗੇ ਜੀ ਜਾਗਰਣ ਨੂੰ?
ਜਾਗਰਣ ਦੇ ਸਾਨੂੰ 15 ਸਾਲ ਹੋ ਗਏ ਬਾਬਾ ਜੀ ਦਾ ਵਿਸ਼ਾਲ ਜਾਗਰਣ ਕਰਦੇ ਆ। ਹਾਂਜੀ। ਉਹਦੇ ਵਿੱਚ ਅਸੀਂ ਗਰੀਬ ਗਰੀਬ ਬੱਚਿਆਂ ਦੇ ਵਿਆਹ ਕਰਦੇ ਆ ਜੀ। ਹਾਂਜੀ। ਸਾਨੂੰ ਪੂਰਾ ਪਿੰਡ ਦੇ ਵੱਲੋਂ, ਹੋਰ ਵੱਲੋਂ ਸਹਿਯੋਗ ਮਿਲਦਾ ਹੈ। ਅਸੀਂ ਇਹੀ ਬੇਨਤੀ ਕਰਦਾ, ਪੂਰੇ ਇਲਾਕੇ ਦਾ ਸਹਿਯੋਗ ਹੈ ਜੀ। ਨਵਾਂ ਸ਼ਹਿਰ ਜ਼ਿਲ੍ਹੇ ਦਾ ਪੂਰਾ ਸਹਿਯੋਗ ਹੈ। ਅਸੀਂ ਹੋਰ ਬੇਨਤੀ ਕਰਦੇ ਕਿ ਸਾਨੂੰ ਇੱਦਾਂ ਦਾ ਸਹਿਯੋਗ ਮਿਲੇ, ਅਸੀਂ ਵਧੀਆ ਵਧੀਆ ਤੋਂ ਵਧੀਆ ਕੰਮ ਕਰੀਏ। ਉਹਦੇ ਵਿੱਚ ਅਸੀਂ ਜੈ ਬਾਬੇ ਦੀ, ਬਹੁਤ ਧੰਨਵਾਦ ਜੀ।
ਜੀ।
ਜੈ ਬਾਬੇ ਦੀ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਮ ਸਰੂਪ ਭੁੱਟੇ ਹੈ ਜੀ।
ਜੀ, ਬੜੀ ਸੇਵਾ ਕਰ ਰਹੇ ਹੋ ਜੀ ਤੁਸੀਂ ਜਾਗਰਣ।
ਚਲੋ, ਸੇਵਾ ਤਾਂ ਅਸੀਂ ਕੌਣ ਹੈ ਕਰਨੇ ਵਾਲੇ, ਉਹ ਕਰਾਣੇ ਵਾਲੇ ਆ।
ਜੀ।
ਮਤਲਬ ਸਾਨੂੰ ਜਿੰਨਾ ਵੀ ਸਮਾਂ ਮਿਲਿਆ ਹੈ, ਹਾਂਜੀ, ਜਿੰਨਾ ਵੀ ਉਹਦਾ ਹੁਕਮ ਹੋਇਆ ਹੈ, ਉਹਨੂੰ ਮੁੱਖ ਰੱਖ ਕੇ ਸੰਗਤਾਂ ਦੇ ਸਹਿਯੋਗ ਨਾਲ, ਅਸੀਂ ਇਕੱਲੇ ਕੁਝ ਕਰਨ ਜੋਗੇ ਨਹੀਂ ਹੈਗੇ।
ਜੀ, ਜੀ।
ਸਭ ਤੋਂ ਬੜਾ ਉਹਦਾ ਆਸ਼ੀਰਵਾਦ, ਸੰਗਤਾਂ ਦਾ ਆਸ਼ੀਰਵਾਦ ਚਾਹੀਦਾ, ਨਗਰ ਦਾ ਆਸ਼ੀਰਵਾਦ ਚਾਹੀਦਾ।
ਜੀ।
ਇਹਦੇ ਨਾਲ ਹੀ ਅਸੀਂ ਤੁਰ ਫਿਰ ਰਹੇ ਹਾਂ।
ਵਾਹ ਜੀ। ਕੀ ਨਾਮ ਹੈ ਬੇਟਾ?
ਅਰਸ਼ਦੀਪ ਸਿੰਘ।
ਅਰਸ਼ਦੀਪ ਸਿੰਘ।
ਅੱਜ ਫਿਰ ਜਾਗਰਣ ਦੇ ਵਿੱਚ ਧਮਾਲਾਂ ਪਾਉਣੀਆਂ?
ਬਹੁਤ।
ਬਹੁਤ। ਅੱਛਾ, ਹਰ ਸਾਲ ਹੁੰਦਾ ਨਾ ਜਾਗਰਣ?
ਹਾਂਜੀ।
ਤੁਸੀਂ ਕਿੰਨੀ ਦੇਰ ਤੋਂ ਦੇਖ ਰਹੇ ਹੋ ਜਾਗਰਣ ਨੂੰ?
ਮੈਨੂੰ 5-6 ਸਾਲ ਹੋ ਗਏ।
5-6 ਸਾਲ ਹੋ ਗਏ। ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ 11 ਸਾਲ ਹੋ ਗਈ।
11 ਸਾਲ ਹੋ ਗਈ। ਤੇ ਬਹੁਤ ਛੋਟੀ ਉਮਰ ਹੈ ਇਹ, ਹੱਸਣ ਖੇਡਣ ਦੀ ਉਮਰ ਹੈ, ਤੇ ਤੁਸੀਂ ਇਸ ਲਾਈਨ ਦੇ ਵਿੱਚ ਧਾਰਮਿਕ ਦੇ ਜਗਰਾਤਿਆਂ ਵਿੱਚ ਕਿਸ ਤਰ੍ਹਾਂ ਆਉਣ ਲੱਗ ਗਏ?
ਘਰਦਿਆਂ ਦੇ।
ਘਰਦਿਆਂ ਦੇ। ਪਾਪਾ ਆਉਂਦੇ ਆ?
ਹਾਂਜੀ।
ਅੱਛਾ, ਪਾਪਾ ਦੇ ਕਰਕੇ ਲੱਗ ਗਏ ਤੁਸੀਂ ਵੀ।
ਹਾਂਜੀ।
ਹਾਂਜੀ, ਹਾਂ। ਤੁਹਾਡਾ ਕੀ ਨਾਂ ਹੈ?
ਨਮਨ, ਨਮਨਦੀਪ ਸਿੰਘ।
ਅੱਛਾ, ਸੋ ਤੁਸੀਂ ਵੀ ਜਾਗਰਣ ਦੇ ਵਿੱਚ ਆਉਂਦੇ ਆ?
ਹਾਂਜੀ।
ਓਕੇ, ਤੁਹਾਨੂੰ ਕਿਹਨੇ ਸਿਖਾਇਆ ਇਹ ਜਾਗਰਣ ਦੇ ਵਿੱਚ ਜਾਣਾ?
ਪਾਪਾ ਨੇ। ਪਾਪਾ ਨੇ।
ਪਾਪਾ ਨੇ। ਓਕੇ।
ਪਾਪਾ ਜੀ ਕਹੀ।
ਕਿਹੜੀ ਕਲਾਸ 'ਚ ਪੜ੍ਹਦੇ? ਕਿਹੜੀ ਕਲਾਸ 'ਚ ਪੜ੍ਹਦੇ?
ਤੀਜੀ।
ਤੀਜੀ 'ਚ। ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਤੁਸੀਂ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਤੇ ਗਏ ਹੋ?
ਹਾਂਜੀ।
ਕਿੰਨੀ ਕੁ ਵਾਰ ਗਏ?
ਬਹੁਤ ਵਾਰੀ।
ਬਹੁਤ ਵਾਰੀ। ਅੱਛਾ, ਕਿਵੇਂ ਲੱਗਦਾ ਉੱਥੇ ਜਾ ਕੇ?
ਬਹੁਤ ਵਧੀਆ।
ਵਧੀਆ ਲੱਗਦਾ?
ਹਾਂਜੀ।
ਸ਼ਾਂਤੀ ਮਿਲਦੀ ਹੈ ਮਨ ਨੂੰ?
ਬਹੁਤ ਜ਼ਿਆਦਾ।
ਓਕੇ, ਸੋ ਬੜੀ ਵਧੀਆ ਗੱਲ ਹੈ, ਛੋਟੀ ਜੀ ਏਜ ਹੈ, ਨੰਨੇ ਮੁੰਨੇ ਤੁਸੀਂ ਬੱਚੇ ਆ ਤੇ ਬਾਬਾ ਜੀ ਦੇ ਨਾਲ ਜੁੜੇ ਹੋਏ ਹੋ। ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ। ਮੈਂ ਆਪਣੇ ਚੈਨਲ ਸਾਹਿਬ ਜੀ ਦੇ ਪਹੁੰਚਣ 'ਤੇ ਬਹੁਤ ਇੱਥੇ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਅੱਜ ਦਾ ਸਾਡਾ ਜੋ ਕਿ ਬਾਬਾ ਜੀ ਦਾ ਪ੍ਰੋਗਰਾਮ ਪੂਰੇ ਵਰਲਡ ਦੇ ਵਿੱਚ ਪਹੁੰਚਾਉਣਾ ਜੀ, ਇੱਥੇ ਪਹੁੰਚਣ 'ਤੇ ਧੰਨਵਾਦ ਕਰਦੇ। ਜੈ ਬਾਬੇ ਦੀ ਜੀ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਮਪਾਲ ਸਿੰਘ ਹੈ ਜੀ।
ਅੱਛਾ ਜੀ, ਸੋ ਅੱਜ ਜਾਗਰਣ ਹੋ ਰਿਹਾ, ਤੁਸੀਂ ਜੋਤ ਦੀ ਸੇਵਾ ਵੀ ਕਰ ਰਹੇ ਹੋ, ਪੂਰੇ ਨਗਰ ਦੇ ਵਿੱਚ ਜੋਤ ਦੇ ਦਰਸ਼ਨ ਕਰਵਾਏ ਗਏ ਨੇ। ਕਿਵੇਂ ਲੱਗਦਾ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਕਰਕੇ ਤੇ ਕਦੋਂ ਦੇ ਤੁਸੀਂ ਜੁੜੇ ਹੋਏ ਹੋ?
ਬਹੁਤ ਵਧੀਆ ਲੱਗਦਾ ਜੀ। ਜੁੜਿਆ ਹਾਂ ਤਾਂ ਮੈਂ ਬਹੁਤ ਕਈ ਸਾਲਾਂ ਤੋਂ ਹੈ ਜੀ।
ਅੱਛਾ ਜੀ।
ਘੱਟੋ ਘੱਟ ਵੀ ਮੇਰੀ 56 ਸਾਲ ਦੀ ਉਮਰ ਹੋ ਗਈ ਹੈ ਜਦੋਂ 18-19 ਸਾਲ ਦਾ ਸੀਗਾ ਮੈਂ, ਜਦ ਦਾ ਜੁੜਿਆ ਹੋਇਆ।
ਜੀ। ਅੱਛਾ ਜੀ।
ਹਾਂਜੀ, ਪਹਿਲਾਂ ਤਾਂ ਮੈਂ ਹਰ ਸਾਲ ਮੈਂ ਹੀ ਜਾਂਦਾ ਹੁੰਦਾ ਸੀਗਾ ਜੀ। ਹੁਣ ਸਾਡੇ ਬੱਚੇ ਜਵਾਨ ਹੋ ਗਏ, ਵਿਆਹ ਵੀ ਹੈ ਸਾਰੇ, ਤੇ ਹੁਣ ਉਹ ਜਾਂਦੇ ਆ।
ਹਾਂਜੀ, ਵਾਹ ਜੀ ਵਾਹ, ਵਾਹ ਜੀ ਵਾਹ। ਪਰ ਤੁਸੀਂ ਆਪਣੀ ਸੇਵਾ ਨਹੀਂ ਛੱਡੀ ਹੈਗੀ।
ਹਾਂਜੀ, ਮੌਕਾ ਮਿਲਦਾ ਆਪਾਂ ਜ਼ਰੂਰ ਕਰੀਦੇ ਹਾਂਜੀ, ਬਾਬਾ ਆਪੇ ਮੌਕਾ ਦਿੰਦਾ ਜੀ।
ਜੀ। ਬਾਬਾ ਕਰਾਈ ਜਾਂਦਾ ਜੀ ਸੇਵਾ।
ਕਰਾਈ ਜਾਂਦਾ ਜੀ।
ਜੀ, ਜੈ ਬਾਬਾ ਜੀ।
ਜੈ ਬਾਬਾ।
ਕੀ ਨਾਮ ਹੈ ਜੀ ਆਪਣਾ?
ਬਰਿੰਦਰ ਸਿੰਘ ਹੈ ਜੀ।
ਜੈ ਬਾਬੇ ਦੀ।
ਜੈ ਬਾਬੇ ਦੀ ਜੀ।
ਸੋ ਬਾਬਾ ਜੀ ਦੀ ਬੜੀ ਸੇਵਾ ਕਰਦੇ ਹੋ ਤੁਸੀਂ, ਹਰ ਸਾਲ ਜਾਗਰਣ ਵੀ ਕਰਵਾਇਆ ਜਾਂਦਾ ਹੈ, ਕੀ ਕਹੋਗੇ?
ਸਾਡੇ ਲਈ ਤਾਂ ਜੀ ਬਾਬਾ ਜੀ ਨੇ ਸੇਵਾ ਲਾਈ ਹੋਈ ਹੈ ਜੀ।
ਹਾਂਜੀ।
ਅਸੀਂ ਹਰੇਕ ਸਾਲ ਕਰਨੀ ਹੈ।
ਜੀ।
ਜਿੰਨਾ ਸਾਤੇ ਹੋ ਸਕੇ ਅਸੀਂ ਉਨਾ ਕਰਨੀ ਹੈ। ਅਸੀਂ ਤਾਂ ਚਾਹੁੰਦੇ ਰੱਬ ਸਾਨੂੰ ਹੋਰ ਤਰੱਕੀਆਂ ਦੇਵੇ, ਜਿੰਨਾ ਸਕੇ ਸਾਤੇ ਹੋ ਸਕੇ ਅਸੀਂ ਉਨਾ ਕਰੀਏ।
ਜੀ।
ਹਾਂਜੀ ਹਾਂਜੀ।
ਬਾਬਾ ਜੀ ਦੀ ਕਿਰਪਾ ਪੂਰੀ?
ਪੂਰੀ ਹੈ ਜੀ ਬਾਬੇ ਦੀ ਕਿਰਪਾ। ਬਾਬੇ ਨੇ ਗੁੱਡੀ ਚੜਾਈ ਵੀ ਅੰਬਰਾਂ 'ਚ ਜੀ।
ਹਾਂਜੀ, ਹਾਂਜੀ।
ਹਾਂਜੀ ਹਾਂਜੀ। ਅਸੀਂ ਜਿੰਨਾ ਹੋ ਸਕੇ ਤਾਂ ਉਨਾ ਕਰਾਂਗੇ ਜੀ।
ਜੀ।
ਜਿੰਨਾ ਸਾਤੇ ਰੱਬ ਨੇ ਕਰਵਾਇਆ ਸੀ, ਉਨਾ ਹੀ ਕਰਨਾ ਜੀ।
ਵਾਹ ਜੀ ਵਾਹ।
ਠੀਕ ਹੈ ਜੀ, ਹਾਂਜੀ।
ਹਾਂਜੀ ਮਦਨ ਜੀ, ਜੈ ਬਾਬੇ ਦੀ।
ਜੈ ਬਾਬੇ ਦੀ, ਜੈ ਬਾਬੇ ਦੀ ਜੀ।
ਜੀ, ਸੋ ਆਸਰੋਂ ਪਿੰਡ ਦੇ ਵਿੱਚ ਜਾਗਰਣ ਹੁੰਦਾ, ਤੁਹਾਡੀ ਵੀ ਬਹੁਤ ਵੱਡੀ ਸੇਵਾ ਹੁੰਦੀ ਹੈ ਇੱਥੇ। ਕੀ ਕਹੋਗੇ ਇਸ ਜਾਗਰਣ ਬਾਰੇ, ਇਹਨਾਂ ਦਾ ਜੋ ਇਹ ਭਗਤ ਜਾਗਰਣ ਕਰਵਾ ਰਹੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਇਹ ਲਗਾਤਾਰ ਮੁੰਡੇ ਬਹੁਤ ਮਿਹਨਤ ਕਰਦੇ ਆ, 15ਵਾਂ ਵਿਸ਼ਾਲ ਜਾਗਰਣ ਹੈ। ਸੋ ਬਹੁਤ ਵਧੀਆ ਪੰਜਾਬੀ ਆਰਟਿਸਟ ਧਾਰਮਿਕ ਜੋ ਗਾਉਂਦੇ ਨੇ। ਕਹਿਣ ਤੋਂ ਬਾਅਦ ਸੁੱਖਾ ਰਾਮ ਸਰੋਆ ਜੀ ਅੱਜ ਐਤਕਾਂ ਆ ਰਹੇ ਨੇ, ਪਿਛਲੇ ਕਈ ਲੰਮੇ ਸਮੇਂ ਤੋਂ ਉਹਨਾਂ ਨੇ ਸੇਵਾ ਕੀਤੀ ਪਹਿਲਾਂ ਵੀ, ਹੁਣ ਵੀ ਆ ਰਹੇ ਨੇ। ਸੋ ਮੁੰਡੇ ਬਹੁਤ ਅਣਥੱਕ ਮਿਹਨਤ ਕਰਦੇ ਨੇ, ਸਾਰਾ ਨਗਰ ਇਕਜੁੱਟ ਹੋ ਕੇ ਬਾਬਾ ਜੀ ਦਾ ਜਗਰਾਤਾ ਕਰਾਉਂਦਾ ਹੈ ਅਤੇ ਬਹੁਤ ਖੁਸ਼ੀ ਦੀ ਗੱਲ ਹੈ। ਅਤੇ ਅਸੀਂ ਵੀ ਤਕਰੀਬਨ ਪਿਛਲੇ 12-15 ਸਾਲ ਤੋਂ ਇਹਨਾਂ ਨਾਲ ਜੁੜੇ ਹੋਏ ਹੈ ਅਤੇ ਸਾਡੀ ਵੀ ਲਾਈਟਿੰਗ ਦੀ ਸੇਵਾ ਹੁੰਦੀ ਹੈ ਅਤੇ ਸਾਡੇ ਬਹੁਤ ਹੀ ਪਿਆਰੇ ਸ਼ਰਮਾ ਜੀ, ਸ਼ਰਮਾ ਸਾਊਂਡ ਤੋਂ, ਬਲਾਚੌਰ ਤੋਂ, ਉਹ ਵੀ ਅਣਥੱਕ ਸੇਵਾ ਕਰਦੇ ਨੇ। ਇਸ ਵਾਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ DHIMAN CHANNEL ਵਾਲੇ ਵੀ ਇਹਨਾਂ ਦੇ ਰੂਬਰੂ ਹੋਏ ਨੇ। ਸੋ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਆਪਣੇ ਬਾਈ ਜੀ, ਅਤੇ ਇਹਨਾਂ ਲਈ ਵੀ ਬਹੁਤ ਮੁਬਾਰਕਬਾਦ ਹੈ ਇਹਨਾਂ ਨੂੰ ਵੀ ਜੀ। ਸੋ ਮੋਸਟ welcome ਜੀ ਆਇਆਂ ਨੂੰ। ਪਹਿਲੀ ਵਾਰੀ ਇਹ ਨਗਰ ਦੇ ਵਿੱਚੋਂ ਸੇਵਾ ਕਰ ਰਹੇ ਨੇ ਲਾਈਵ ਦੀ। ਸੋ ਬਹੁਤ ਖੁਸ਼ੀ ਦੀ ਗੱਲ ਹੈ ਜੀ। ਸਾਰੇ ਨਗਰ ਨੂੰ ਅਤੇ ਜਿੰਨੀ ਵੀ ਸੰਗਤ ਹੈ, ਜਿੰਨੇ ਮੁੰਡੇ ਇਕਜੁੱਟ ਹੋ ਕੇ ਬਾਬਾ ਜੀ ਦਾ ਜਗਰਾਤਾ ਕਰਾਉਂਦੇ ਨੇ, ਮੇਰੇ ਵੱਲੋਂ ਬਹੁਤ ਢੇਰ ਸਾਰੀਆਂ ਮੁਬਾਰਕਾਂ ਅਤੇ ਪਰਮਾਤਮਾ ਅੱਗੇ, ਬਾਬਾ ਜੀ ਅੱਗੇ ਅਰਦਾਸ ਕਰਦਾ ਕਿ ਸੇਵਾ ਹੈ ਉਹ ਦੇਵੇ, ਪਰਮਾਤਮਾ ਕਰੇ ਇਹ ਹੋਰ ਜਗਰਾਤੇ ਇੱਦਾਂ ਕਰਾਉਂਦੇ ਰਹਿਣ ਅਤੇ ਬਾਕੀ ਸੰਗਤ ਦੀਆਂ ਸੇਵਾਵਾਂ ਲੈਂਦੇ ਰਹਿਣ ਜੀ। ਜੈ ਬਾਬੇ ਦੀ। ਲੋੜਵੰਦ ਜਿਹੜੀ ਕੰਨਿਆ ਨਾ, ਉਹਨਾਂ ਦੇ ਵਿਆਹ ਵੀ ਇਹ ਕਰਦੇ ਨੇ ਮੁੰਡੇ। ਸੋ ਪਿਛਲੇ ਦੋ ਤਿੰਨ ਕੰਨਿਆਂ ਦੇ ਵਿਆਹ ਕੀਤੇ ਨੇ, ਬਹੁਤ ਖੁਸ਼ੀ ਦੀ ਗੱਲ ਹੈ। ਇਸ ਵਾਰ ਵੀ ਕਰਨਾ ਸੀ, ਕੋਈ ਕਿਸੇ ਵੱਲੋਂ ਕੋਈ ਰੁਝਾਨ ਨਹੀਂ ਮਿਲਿਆ ਵੀ ਅਸੀਂ ਕੰਨਿਆ ਦਾ ਵਿਆਹ ਕਰਨਾ ਹੈ। ਅਤੇ ਲੇਕਿਨ ਸਾਰਾ ਮਤਲਬ ਇਹਨਾਂ ਵੱਲੋਂ ਕਿਹਾ ਸੀਗਾ ਵੀ ਜਿਹੜਾ ਕੋਈ ਲੋੜਵੰਦ ਹੈ ਉਹ ਮਤਲਬ ਆਪਣੀ ਸੇਵਾਵਾਂ ਇਹਨਾਂ ਤੋਂ ਲੈ ਸਕਦਾ ਹੈ। ਸੋ ਕਿਸੇ ਦੇ ਮਨ 'ਚ ਨਹੀਂ ਹੋਣਾ ਕੋਈ ਨਹੀਂ ਆਇਆ। ਮੈਂ ਅਗਲੇ ਵਾਸਤੇ ਵੀ ਬੇਨਤੀ ਕਰਾਂਗੇ, ਅਗਲਾ ਜਿਹੜਾ 16ਵਾਂ ਵਿਸ਼ਾਲ ਜਗਰਾਤਾ ਹੋ ਰਿਹਾ ਹੈ, ਉਹਦੇ ਵਿੱਚ ਕੰਨਿਆਂ ਦੇ ਸ਼ਾਇਦ ਬਾਬਾ ਜੀ ਦੀ ਕਿਰਪਾ ਦੇ ਨਾਲ ਇੱਕ ਜਾਂ ਦੋ, ਪੰਜ ਕੰਨਿਆਂ ਦੇ ਵੀ ਵਿਆਹ ਹੋ ਸਕਦੇ ਹੈ, ਜਿਵੇਂ ਸੰਗਤ ਦਾ ਸਹਿਯੋਗ ਰਿਹਾ। ਅਸੀਂ ਤਾਂ ਬਾਬਾ ਜੀ ਅੱਗੇ ਅਰਦਾਸ ਕਰਾਂਗੇ ਵੀ ਇਹਨਾਂ ਬੱਚਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੋ, ਇਹ ਲੋਕਾਂ ਦੇ ਇਹ ਕਾਰਜ ਕੰਨਿਆਦਾਨ ਵੀ ਕਰਦੇ ਰਹਿਣ ਅਤੇ ਨਾਲ ਦੀ ਨਾਲ ਇਹ ਬਾਬਾ ਜੀ ਦਾ ਜਗਰਾਤਾ ਕਰਾ ਕੇ ਦੁਨੀਆ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਜੈ ਬਾਬੇ ਦੀ ਜੀ।
ਜੈ ਬਾਬਾ ਜੀ।
ਹਾਂਜੀ ਹਰਪ੍ਰੀਤ ਜੀ, ਕਿਹੜੇ ਕਿਹੜੇ ਆਪਣੇ ਕੋਲ ਕਲਾਕਾਰ ਨੇ ਜਿਹੜੇ?
ਸਭ ਤੋਂ ਪਹਿਲਾਂ ਤਾਂ ਇੱਕ ਸਾਡੇ ਰੋਪੜ ਸ਼ਹਿਰ ਦਾ ਮਾਣ ਨਰਿੰਦਰ ਪੁਰਖਾਲੀ ਜੀ, ਸਭ ਤੋਂ ਪਹਿਲਾਂ ਉਹ ਹਾਜ਼ਰੀਆਂ ਭਰਨਗੇ। ਸੋ ਉਸ ਤੋਂ ਬਾਅਦ ਰਿਹਾਨ ਬਲਾਚੌਰ ਤੋਂ, ਉਹ ਆਪਣੀਆਂ ਹਾਜ਼ਰੀਆਂ ਭਰਨਗੇ ਜੀ। ਔਰ ਉਸ ਤੋਂ ਬਾਅਦ ਸਾਡੇ ਇਲਾਕੇ ਦਾ ਮਾਣ ਪਵਨ ਭਾਟੀਆ ਜੀ, ਉਹ ਵੀ ਆਪਣੀ ਹਰ ਸਾਲ ਦੀ ਤਰ੍ਹਾਂ ਹਾਜ਼ਰੀਆਂ ਇਸੇ ਸਥਾਨ 'ਤੇ ਭਰਨਗੇ ਜੀ। ਔਰ ਇੱਕ ਹੋਰ ਬੜੀ ਖੁਸ਼ੀ ਦੀ ਗੱਲ ਹੈ, ਬਾਬਾ ਪੌਣਾ ਹਰੀ ਜੀ ਦੇ ਰੰਗ ਦੇ ਵਿੱਚ ਰੰਗੀ ਹੋਈ ਰੂਹ, ਵਰਲਡ ਫੇਮਸ ਆਵਾਜ਼ ਜਨਾਬ ਸੁੱਖਾ ਰਾਮ ਜੀ ਸਰੋਆ ਤੀਸਰੀ ਵਾਰ ਇਸ ਜਾਗਰਣ ਦੇ ਵਿੱਚ ਹਾਜ਼ਰੀਆਂ ਭਰ ਰਹੇ ਸਨ। ਔਰ ਪਹਿਲਾਂ ਵੀ ਡਰਾਮਾ ਵੀ ਉਹਨਾਂ ਨੇ ਕੀਤਾ ਇੱਥੇ। ਬੜੀ ਬਾਬਾ ਜੀ ਦੀ ਕਿਰਪਾ ਸੁੱਖਾ ਰਾਮ ਸਰੋਆ ਜੀ ਦੇ ਪਰਿਵਾਰ 'ਤੇ। ਔਰ ਹੋਰ ਵੀ ਪਹਿਲਾਂ ਵੀ ਜਿੱਦਾਂ ਕਿ ਪਿਰਤੀ ਸੀਲੋ ਸਾਹਿਬ, ਉਹ ਵੀ ਆਪਣੇ ਕੋਲ ਦੋ ਵਾਰ ਹਾਜ਼ਰੀਆਂ ਭਰ ਚੁੱਕੇ ਨੇ। ਹੋਰ ਵੀ ਬੜੇ ਵਧੀਆ ਵਧੀਆ ਸਿੰਗਰ ਜਿਹੜੇ ਕਿ ਬਾਬਾ ਜੀ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਹਰ ਸਾਲ ਪਹੁੰਚਦੀਆਂ ਹਨ ਜੀ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ। ਸੋ ਇਹ DHIMAN CHANNEL ਵਾਲਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ, ਧੰਨਵਾਦ ਇਹਨਾਂ ਦਾ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਕੀ ਨਾਮ ਹੈ ਤੁਹਾਡਾ?
ਗਗਨਦੀਪ ਕੌਰ।
ਅੱਜ ਜਗਰਾਤਾ ਹੋਇਆ, ਪਿੰਡ ਕਿਹੜਾ ਇਹ?
ਆਸਰੋਂ।
ਤੁਹਾਨੂੰ ਇਹ ਜਗਰਾਤਾ ਕਿਹੋ ਜਿਹਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ।
ਹਾਂਜੀ।
ਕਿਹੜੀ ਭੇਟ ਵਧੀਆ ਲੱਗੀ ਹੈ ਸਭ ਤੋਂ?
ਮੋਰ ਸਵਾਰੀ ਆਂਦਾ ਬਾਬਾ ਵੈਦਰੋ ਦੀ।
ਅੱਛਾ।
ਹਾਂਜੀ।
ਉਹ ਵਧੀਆ ਲੱਗੀ ਹੈ।
ਹਾਂਜੀ।
ਠੀਕ ਹੈ। ਤੇ ਪਹਿਲਾਂ ਵੀ ਤੁਸੀਂ ਜਗਰਾਤਾ ਦੇਖਿਆ ਕਦੇ?
ਹਾਂਜੀ।
ਕਿੱਥੇ ਦੇਖਿਆ?
ਇੱਥੇ ਹੀ ਦੇਖਿਆ ਹੈ ਜੀ।
ਇੱਥੇ ਹੀ ਦੇਖਿਆ।
ਹਾਂਜੀ।
ਵਧੀਆ ਲੱਗਿਆ ਤੁਹਾਨੂੰ?
ਹਾਂਜੀ।
ਤੁਹਾਡਾ ਕੀ ਨਾਂ ਹੈ?
ਰਜਨੀਤਪ੍ਰੀਤ ਕੌਰ।
ਤੁਹਾਨੂੰ ਕਿਵੇਂ ਲੱਗਿਆ ਇਹ ਜਗਰਾਤਾ?
ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ।
ਹਾਂਜੀ।
ਪਹਿਲਾਂ ਤੁਸੀਂ ਕਿੱਥੇ ਦੇਖਿਆ ਕੋਈ ਜਗਰਾਤਾ?
ਉਰਿਓ ਦੇਖਿਆ ਤਾ ਜੀ।
ਉਰੇ ਦੇਖਿਆ। ਹਰ ਸਾਲ ਦੇਖਦੇ ਆ?
ਹਾਂਜੀ।
ਅੱਛਾ, ਵਧੀਆ ਲੱਗਦਾ ਤੁਹਾਨੂੰ?
ਹਾਂਜੀ।
ਓਕੇ, ਤੁਹਾਡੀ ਉਮਰ ਕਿੰਨੀ ਹੋ ਗਈ?
ਹਰੇ 11 ਸਾਲ ਦੇ।
11 ਸਾਲ। ਮੰਦਿਰ ਵਿੱਚ ਜਾਂਦੇ ਹੁੰਦੇ ਆ?
ਹਾਂਜੀ।
ਮੱਥਾ ਟੇਕਦੇ ਹੁੰਦੇ ਆ। ਅੱਛਾ, ਮੰਦਿਰ ਦੇ ਵਿੱਚ ਤੁਹਾਡਾ ਜਾਣਾ ਕਿਵੇਂ ਹੋਇਆ? ਤੁਹਾਨੂੰ ਕਿਹਨੇ ਦੱਸਿਆ ਵੀ ਮੰਦਿਰ ਦੇ ਵਿੱਚ ਜਾਓ?
ਉਹ ਕੀ ਕਹਿੰਦੇ ਆ, ਮੱਥਾ ਟੇਕਦੇ ਹੁੰਦੇ ਨਾ, ਤਾਂ ਜਾਂਦੇ ਆ।
ਹਾਂ, ਓਕੇ।
ਸਾਡੇ ਉੱਧਰ ਵੀ ਹੈਗਾ, ਉੱਥੇ ਮੱਥਾ ਟੇਕਦੇ ਆ ਜੀ ਅਸੀਂ।
ਅੱਛਾ, ਬਾਬੇ ਦੀ।
ਜੈ ਬਾਬੇ ਦੀ ਜੀ।
ਅੱਜ ਜਿਹੜਾ ਜਗਰਾਤਾ ਹੋਇਆ, ਤੁਸੀਂ ਦੇਖਿਆ ਸਾਰਾ ਹੀ?
ਹਾਂਜੀ ਬਾਬਾ ਜੀ, ਅਸੀਂ ਹਰ ਸਾਲ ਆਉਂਦੇ ਹਾਂ, ਹਰ ਸਾਲ ਦੇਖਦੇ ਹਾਂ।
ਅੱਛਾ ਜੀ, ਕਿੱਥੋਂ ਆਉਂਦੇ ਤੁਸੀਂ?
ਅਸੀਂ ਬਡਾਲੀ ਤੋਂ, ਖਰੜ ਦੇ ਲਾਗਿਓਂ।
ਖਰੜ ਦੇ ਲਾਗ ਬਡਾਲਾ, ਬਡਾਲੀ।
ਹਾਂਜੀ, ਹਾਂਜੀ।
ਉੱਥੋਂ ਸਪੈਸ਼ਲ ਇੱਥੇ ਪਿੰਡ ਆਸਰੋਂ ਦੇ ਵਿੱਚ ਆਏ ਆ?
ਹਾਂਜੀ, ਹਾਂ।
ਇੱਥੇ ਕਿਵੇਂ ਆ ਗਏ ਤੁਸੀਂ?
ਇੱਥੇ ਮੇਰਾ ਜਿਹੜਾ ਹੈਪੀ ਆ ਆਪਣਾ, ਇਹ ਸਾਡਾ ਭਰਾ ਦਾ ਲੜਕਾ ਹੈ, ਮਤਲਬ ਬੇਟਾ ਹੈ, ਭਤੀਜਾ ਹੈ ਸਾਡਾ।
ਹਾਂਜੀ। ਅੱਛਾ।
ਅਸੀਂ ਇਹਨਾਂ ਦੇ ਹਾਂਜੀ, ਭਰਜਾਈ ਹੈ ਸਾਡੀ ਬੜੀ ਜਿਹੜੀ ਇਹ।
ਪੇਕੇ ਆ? ਅੱਛਾ।
ਤੇ ਬਾਕੀ ਅਸੀਂ 1980 ਦੇ ਬਾਬਾ ਜੀ ਨਾਲ ਜੁੜੇ ਹੋਏ ਹਾਂ।
ਅੱਛਾ ਜੀ।
1980 ਦੇ ਮਤਲਬ ਜਾਂਦੇ ਆਉਂਦੇ ਬਾਬਾ ਹਾਂਜੀ, ਹਾਂਜੀ।
ਜਾਂਦੇ ਆਉਂਦੇ ਆ ਬਾਬਾ ਬਾਲਕ ਨਾਥ ਜੀ। ਅੱਛਾ ਜੀ।
ਹਾਂਜੀ।
ਤੇ ਕਿਵੇਂ ਮਤਲਬ ਕਿ ਲੱਗਦਾ, ਤੁਸੀਂ 1980 ਦੇ ਜਾਂਦੇ ਆ ਤੇ ਪੂਰੀਆਂ ਮੁਰਾਦਾਂ ਹੁੰਦੀਆਂ ਨੇ?
ਜੀ ਹਾਂਜੀ, ਹੁੰਦੀਆਂ ਜੀ।
ਹਾਂਜੀ।
ਬਹੁਤ ਵਧੀਆ ਮੁਰਾਦਾਂ ਸਭ ਦੀਆਂ ਪੂਰੀਆਂ ਹੁੰਦੀਆਂ।
ਅੱਛਾ ਜੀ।
ਜੋ ਵੀ ਬਾਬੇ ਦਰ ਜਾ ਕੇ ਮੰਗੋ, ਸਭ ਮਿਲਦਾ ਹੈ।
ਜੀ।
ਹਾਂਜੀ।
ਸਾਲ ਬਾਅਦ ਜਾਂਦੇ ਹੁੰਦੇ ਆ ਜਾਂ?
ਨਹੀਂ, ਮੈਂ ਇਸ ਵਾਰ ਤੋਂ ਬਹੁਤ ਦੇਰ ਬਾਅਦ ਗਈ ਹੂੰ, ਕਿਉਂਕਿ ਇੱਕ ਵਾਰ ਮੈਂ ਉੱਥੋਂ ਜਾ ਕੇ ਮੇਰਾ ਐਕਸੀਡੈਂਟ ਹੋ ਗਿਆ ਸੀ, ਮੈਂ ਉਰੋਂ ਜਾ ਨਹੀਂ ਸੀ ਹੋਇਆ। 9 ਸਾਲ ਬਾਅਦ ਮੈਨੂੰ ਬਾਬਾ ਜੀ ਨੇ ਹੁਣ ਬੁਲਾਇਆ।
ਅੱਛਾ ਜੀ।
ਆਪਣੇ ਹੁਣ ਗਈ ਸੀ ਮੈਂ।
ਯਾਨੀ ਬਾਬਾ ਜੀ ਦੀ ਕਿਰਪਾ ਪੂਰੀ
ਕਿਰਪਾ, ਹਾਂਜੀ, ਹਾਂਜੀ। ਮੈਂ ਆਪਣੇ ਗੋਡਿਆਂ ਨੂੰ ਚੜ੍ਹਨਾ ਡਰਦੀ ਸੀਗੀ ਵੀ ਮੈਂ ਬਾਬੇ ਦੇ ਚੜ੍ਹ ਨਹੀਂ ਸਕਦੀ, ਜਾਊਂਗੀ ਨਹੀਂ।
ਅੱਛਾ ਜੀ।
ਪਰ ਮੈਨੂੰ ਬਾਬਾ ਜੀ ਦੀ ਇਹੋ ਜਿਹੀ ਕਿਰਪਾ ਹੋਈ ਕਿ ਮੈਨੂੰ ਪਤਾ ਹੀ ਨਹੀਂ ਚੱਲਿਆ ਚੜ੍ਹਾਈ ਕਿੱਧਰ ਨੂੰ ਚੜ੍ਹੀ ਮੈਂ।
ਅੱਛਾ ਜੀ।
ਹਾਂਜੀ।
ਤੁਹਾਡਾ ਨਾਮ ਕੀ ਹੈ?
ਹਰਸ਼ਦੀਪ ਸਿੰਘ ਜੀ।
ਹਰਸ਼ਦੀਪ ਸਿੰਘ।
ਹਾਂਜੀ।
ਇਹ ਜਿਹੜਾ ਤੁਸੀਂ ਜਾਗਰਣ ਕਰਵਾਉਂਦੇ ਆ, ਬਹੁਤ ਵਧੀਆ ਕੰਮ ਕਰਦੇ ਆ।
ਹਾਂਜੀ।
ਸਮਾਜ ਦੀ ਸੇਵਾ ਕਰਦੇ ਆ, ਬੇਟੀਆਂ ਦੇ ਵਿਆਹ ਵੀ ਕਰਦੇ ਆ, ਜਿਹੜੇ ਗਰੀਬ ਪਰਿਵਾਰ ਦੀਆਂ ਬੇਟੀਆਂ।
ਹਾਂਜੀ।
ਠੀਕ ਹੈ ਜੀ, ਮਹਾਰਾਜ ਬਾਬਾ ਪੌਣਾ ਹਾਰੀ ਤੁਹਾਡੇ ਪਰ ਸਦਾ ਹੀ ਮਿਹਰ ਰੱਖੇ।
ਜੀ ਜੀ, ਮਹਾਰਾਜ ਜੀ ਦਾ ਹਰੇਕ ਤੇ ਬਰਕਤ ਰੱਖੇ ਤੇ ਇਹ ਬਰਕਤ ਮੈਂ ਕਹਿੰਦਾ ਕਿ ਹਰ ਇੱਕ ਦੇ ਸਿਰ ਤੇ ਬਣੀ ਰਹੇ। ਤੇ ਇਹ ਪੁੰਨ ਦਾ ਕੰਮ ਮੈਂ ਕਹਿੰਦਾ ਜਿਹੜਾ ਗਰੀਬ ਕੁੜੀਆਂ ਆਪਣਾ ਵਿਆਹ ਨਹੀਂ ਕਰਵਾ ਸਕਦੀਆਂ, ਜਿੱਦਾਂ ਆਪਣੇ ਘਰ ਦੇ ਖਰਚ ਨਹੀਂ ਚੱਕ ਸਕਦੇ, ਉਹ ਸਾਡੇ ਨਾਲ ਕੰਟੈਕਟ ਕਰਨ ਤੇ ਵੀਰ ਜੀ ਉਹਨਾਂ ਨਾਲ ਕੰਟੈਕਟ ਕਰਨ ਤਾਂ ਕਿ ਅਸੀਂ
ਫੌਜੀ ਸਾਹਿਬਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਆਪਣਾ ਹੈਪੀ ਜੀ ਰਾਹੀਂ ਹੋ ਗਏ, ਆਪਣਾ ਨਾਮ ਹਰਸ਼ਦੀਪ ਜੀ ਤੇ ਸਾਰੇ ਜਿੰਨੇ ਕਮੇਟੀ ਮੈਂਬਰ ਹਨ, ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਕਿ ਬਾਬਾ ਪੌਣਾ ਹਾਰੀ ਜੀ ਤੁਹਾਨੂੰ ਆਪਣੇ ਚਰਨਾਂ ਦੇ ਵਿੱਚ ਲਾ ਕੇ ਰੱਖੇ। ਸਾਰਿਆਂ ਤੋਂ ਵੱਧ ਕੇ ਮੈਂ ਆਪਣਾ ਧੀਮਾਨ ਸਾਡਾ ਭਰਾ ਏ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਜਿੱਥੇ ਆਪਾਂ ਇਹਨਾਂ ਨੂੰ ਕਹਿੰਦੇ ਹਾਂ, ਉੱਥੇ ਆਪਣੀ ਸੇਵਾ ਨਿਭਾਉਂਦੇ ਹਨ। ਧੀਮਾਨ ਜੀ ਕੁਰਾਲੀ ਤੋਂ ਚੈਨਲ ਵਾਲੇ, ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ।
ਮੈਂ ਧੀਮਾਨ ਸਾਹਿਬ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਡਾ ਬਾਬੇ ਦੀ ਇਹ ਜਗਰਾਤੇ ਦੀ ਸੇਵਾ ਕੀਤੀ ਹੈ। ਅਸੀਂ ਉਹ ਕਰਦੇ ਹਾਂ ਕਿ ਹਰ ਸਾਲ ਸਾਡੇ ਜਗਰਾਤੇ ਵਿੱਚ ਆਉਣ ਅਤੇ ਸਾਡੇ ਜਗਰਾਤੇ ਦੀ ਇੱਦਾਂ ਹੀ ਸੇਵਾ ਕਰਦੇ ਰਹਿਣ। ਜੈ ਬਾਬੇ ਦੀ।